ਮੈਂ ਗੁਰਵਿੰਦਰ ਸਿੰਘ ਲਫਦਾਮ ਭਾਰਤੀ ਕਿਸਾਨ ਜਿਹੜੀਆਂ ਡਕੋਂਦਾ ਪਹਿਲਾਂ ਤੇ ਆਪ ਦਾ ਸਵਾਗਤ ਆਪ ਦਾ ਸਵਾਗਤ ਤੇ ਆਪਦੇ ਚੈਨਲ ਨਾਲ ਜੁੜੇ ਲੋਕਾਂ ਦਾ ਬਹੁਤ ਦਿਲ ਤੋਂ ਸਵਾਗਤ ਕਰਨਾ ਖੇਤੀ ਆਰਗੈਨਿਕ ਦੀ ਗੱਲ ਕੀਤੀ ਇਹ ਦੇਖੋ ਜੀ ਮੈਂ ਤੇ ਇਹਨੂੰ ਜੁੜਨ ਦੀ ਗੱਲ ਜੇ ਕਰੀਏ ਹੋਣ ਐਸ਼ਮੋ ਕੇ 3 ਸਾਲ ਹੋਏ ਆ ਠੀਕ ਹੈ ਨਾ ਜੀ ਉਤੋਂ ਛੁਰੇ ਗੰਡੋਆ ਦੀ ਕੀਤੀ ਆ ਤੇ ਜਿਹੜੀ ਸਾਡੀ ਖੇਤੀ ਦੂਜੀ ਆ ਜੇ ਤੁਸੀਂ ਕਰਨਕ ਚੋਨਾ ਵੀ ਜਰੇ ਆ ਉਹ 5 ਸਾਲ ਦੇ ਹੋ ਗਏ ਆ ਪੂਰੇ ਤੇ ਮੈਂ ਉਹ ਕਲੱਬ ਦਾ ਮੈਂਬਰ ਵੀ ਹੈਗਾ ਯਾ ਦੇ ਆਰਗੈਨਿਕ ਦਾ ਇਹ ਕਿਉਂ ਜ਼ਰੂਰਤ ਪਈ ਇਹਦਾ ਅਹਿਸਾਸ ਤੁਹਾਨੂੰ ਮੈਂ ਕਰਾਉਣਾ ਚਾਹੁੰਦਾ ਵੀ ਜ਼ਰੂਰਤ ਇਹਦੀ ਹਰ ਸਮੇਂ ਹਰ ਲੋੜ ਸਮੇਂ ਮਤਾਈ ਪਈ ਕਈ ਵਾਰੀ ਅਸੀਂ ਅਖਾ ਮੀਟ ਲੈਨੇ ਆ ਜ਼ਰੂਰਤ ਤੇ ਇਹਦੀ ਪਈ ਦੇਖੋ ਜੀ ਆਪਣੇ ਵਾਸਤੇ ਵੀ ਆਪਾਂ ਦਿਲੋਂ ਦੇਣ ਜਿਹੜੀ ਸਾਡੀ ਸਿਹਤ ਆ ਉਹਦੇ ਚ ਗਰਾਵਟ ਆ ਰਹੀ ਆ ਹਰ ਪੱਖੇ ਸਰੀਰ ਦੇ ਵਿੱਚ ਉਹਦੀ ਸੋਚ ਦੇ ਵਿੱਚ ਬੰਦੇ ਦੀ ਸੁਭਾਅ ਦੇ ਵਿੱਚ ਜਿਹੜਾ ਬੰਦੇ ਦਾ ਸੁਭਾਅ ਕਿਸੇ ਵੱਨੇ ਬਹੁਤਾਂ ਖੁਸ਼ਨਾਵਾ ਹੁੰਦਾ ਰਿਹਾ ਉਹ ਥੋੜਾ ਜਿਹਾ ਵਿਗੜਦਾ ਜਾ ਰਿਹਾ ਉਹਦਾ ਕਾਰਨ ਨੂੰ ਮੈਂ ਕੁਝ ਸਟੱਡੀ ਕੀਤੀ ਉਹ ਇਹ ਪਤਾ ਕੀਤਾ ਵੀ ਇਹ ਇਹੀ ਜੋ ਖਾਣੇ ਆ ਉਹਦੇ ਨਾਲ ਵੀ ਉਹ ਇੱਕ ਰਿਲੇਟਡ ਹੈ ਤੇ ਜੋ ਅਸੀਂ ਖਾਂਦੇ ਆ ਉਹ ਸਾਰਾ ਧਰਤੀ ਤੋਂ ਆਉਂਦਾ ਤੇ ਧਰਤੀ ਜੇ ਕੁਦਰਤੀ ਤੌਰ ਤੇ ਉਹ ਪੈਦਾ ਕਰੇਗੀ ਇਹ ॠषि मुਨੀਆ ਨੇ ਵੀ ਸਾਡੇ ਨੇ ਕਿਹਾ ਗੁਰੂਆਂ ਪੀਰ ਫਕੀਰਾਂ ਨੇ ਹੱਥ ਤਰ ਮਦੇ ਲੋਕਾਂ ਨੇ ਇਹ ਗੱਲ ਨੂੰ ਦੁਹਾਈ ਪਾਈ ਕਿ ਜਿਹੜਾ ਤਾਂ ਖਾਣਾ ਪਾਣਾ ਇਹ ਬਹੁਤ ਜ਼ਰੂਰੀ ਆ ਕੁਦਰਤ ਨਾਲ ਜੁੜਿਆ ਹੋਇਆ ਇਹ ਫਿਰ ਇਹਦੇ ਤੋਂ ਅਸੀਂ ਪ੍ਰਸਾਸ਼ ਕੀਤਾ ਵੀ ਇਹਦੇ ਜਿੱਥੇ ਪ੍ਰੋਬਲਮ ਆ ਉੱਥੇ ਹੀ ਹੱਲ ਆ ਜੇ ਧਰਤੀ ਆ ਉਹਨੂੰ ਆਰਗੈਨਿਕ ਕਰਨਾ ਹੀ ਉਹਦਾ ਹੱਲ ਆ ਉਹਦੇ ਨਾਲ ਹੀ ਸਾਰਾ ਪ੍ਰਤੀਜ ਸਹੀ ਹੋਏਗੀ ਫਿਰ ਗੰਡੋਆਂ ਦੀ ਖਾਦ ਸ਼ੁਰੂ ਕੀਤੀ ਇਹਦੇ ਡਾਕਟਰ ਚੋਪੜਾ ਜੀ ਨੇ ਯੂਨੀਵਰਸਿਟੀ ਦੇ ਉਹਨਾਂ ਨੇ ਮੇਰਾ ਬੜਾ ਸਹਿਯੋਗ ਦਿੱਤਾ ਉਹ ਕਰਕੇ ਹੌਲੀ ਹੌਲੀ ਸਾਰੇ ਦੇ ਸੰਯੋਗ ਦੇ ਨਾਲ ਅੱਜ ਮੈਂ ਉਹਦੇ ਰਿਜ਼ਲਟ ਫਰੂਟ ਪਾਦਾ ਖਾ ਰਿਹਾ ਇਹ ਸਮੇ ਉਹ ਬੀਜ ਸੀ ਆ ਜੋ ਫਰੂਟ ਬਣ ਗਿਆ ਉਹ ਖਾ ਰਿਆ ਕੀਤੀ ਅਸੀਂ ਆ 3 ਸਾਲ ਦੇ ਪਹਿਲਾਂ ਇੱਕ ਗੰਡੋਆਂ ਦਾ ਮੇਰਾ ਹਾਲਾ ਮੈਨੂੰ ਲੱਗਦਾ ਵੀ ਉਹ ਡੱਬਾ ਜਿਆ ਦਿੱਤਾ ਸੀ ਉਹਨਾਂ ਨੇ ਜਿਹੜਾ ਇਹਦੇ ਵਿੱਚ ਪਾਇਆ ਸੀ ਉਤੋਂ ਸ਼ੁਰੂਆਤ ਹੋ ਗਈ ਇਹ ਕੋਈ 10 ਕੁ ਕੁਆਂਟਲ ਸਾਡੀ ਖਾਦ ਬਣ ਜਾਂਦੀ ਹੈ ਠੀਕ ਹੈ ਨਾ ਇੱਕ ਟਾਈਮ ਤੇ 10 ਕੁ ਕੁਆਂਟਲ ਅਸੀਂ ਬਣਾ ਲੈਨੇ ਆ ਇਹ ਜਿੰਨੀ ਸਾਨੂੰ ਚਾਹੀਦੀ ਹੈ ਉਦੀ ਮੁਤਾਬਕ ਸਾਡੀ ਪੁਰਤੀ ਕਰੀ ਜਾ ਰਹੀ ਹੈ ਲੱਗਦਾ ਕਿਸਾਨੀ ਤੋਂ ਕਮਾਈ ਵੀ ਕਰ ਸਕਦਾ ਜੇ ਗੰਡੋਏ ਦੀ ਖੇਤੀ ਸ਼ੁਰੂ ਕਰ ਦੇਤੇ ਬਹੁਤ ਇਹ ਸਵਾਲ ਸਵਾਲ ਦਾ ਜਵਾਬ ਹੈ ਦੈਟਸ ਵਾਹ ਦਾ ਜਵਾਬ ਮੈਂ ਦੇਣ ਨੂੰ ਕੀ ਉਹਦਾ ਰਿਜ਼ਲਟ ਸਾਬਤ ਕਰ ਸਕਣਾ ਹਕੀਕਤ ਸਚਾਈ ਸਾਬਤ ਕਰਨਾ ਜੇ ਉਹ ਕਰੇ ਤੇ ਬਾਕੀ ਕਿਤੇ ਨਾ ਬਹੁਤ ਲਾਏ ਬੰਦਾ ਕਿਉਂਕਿ ਇਹਦੀ ਆਰਥਿਕ ਤੌਰ ਤੇ ਵੀ ਪੈਸੇ ਘਟ ਲੱਗਣੇ ਆ ਇਹਦੀ ਉਨੀ ਮਿਹਨਤ ਵੀ ਨਹੀਂ ਆ ਥੋੜਾ ਜਿਹਾ ਧਿਆਨ ਰੱਖਣਾ ਜਿਤਨਾ ਇਹ ਗੰਡੋਏ ਨੇ ਇਹਨਾਂ ਤੇ ਕੀ ਕਰਨਾ ਇਹਨਾਂ ਦੇ ਨਮੀ ਰੱਖਣ ਲਈ ਉੱਤੇ ਪਾਣੀ ਥੋੜਾ ਤਰੋਂਕਣਾ ਗਿੱਲਾ ਨਹੀਂ ਕਰਨਾ ਉਹਨੂੰ ਪਾਣੀ ਤਰੋਂਕਣਾ ਵੀ ਜਦ ਨਵੀਂ ਦੇ ਉਹ ਉਹਨਾਂ ਨੂੰ ਖਰਾਕ ਮਿਲਦੀ ਰੇ ਉਹਨੂੰ ਹਲਾਉਣਾ ਆਕਸੀਜਨ ਮਿਲਦੀ ਇਹ ਦੋ ਕੰਮ ਨੇ ਉਹ ਤੁਹਾਡੀ ਬਾਕੀ ਪ੍ਰਕਿਰਿਆ ਉਹਨਾਂ ਨੇ ਕੁਦਰਤੀ ਤੌਰ ਤੇ ਕਰੀ ਜਾਣੀ ਬਹੁਤ ਆਸਾਨੀ ਨਾਲ ਕਰਦਾ ਹਰੇਕ ਮਤਲਬ ਜਨਾਨੀ ਵੀ ਕਰ ਸਕਦੀ ਹੈ ਬੰਦਾ ਵੀ ਕਰ ਦਿੰਦਾ ਕੋਈ ਵੀ ਬੰਦਾ ਕਰ ਸਕਦਾ ਤੁਸੀਂ ਕੀ ਮੰਨਦੇ ਹੋ ਕਿ ਪਹਿਲਾਂ ਜ਼ਮੀਨ ਦੇ ਵਿੱਚ ਮੜ ਜੱਥ ਮਾਰਦੇ ਗੰਡੋਏ ਲੈ ਗਲਾਉਂਦੇ ਸੀ ਲੇਕਿਨ ਹੁਣ ਗੰਡੋਏ ਪਾਲੇ ਪਿਆ ਰਹੇ ਕੀ ਕਰਨ ਮੰਨਦੇ ਹੋ ਕਾਰਨ ਦੇ ਸ਼ੈਣ ਖਾਦੇ ਯਾਰ ਜਿਹੜਾ ਅਸੀਂ ਪਾਇਆ ਧਰਤੀ 'ਚ ਉਹ ਚੀਜ਼ਾਂ ਨਸ਼ਟ ਕਰਦੇ ਤੁਸੀਂ ਐਤੋ ਹੀ ਸਵਾਲ ਆਓ ਇਹ ਜਿਹੜਾ ਉਹ ਕੈਮੀਕਲ ਨੇ ਉਹ ਗੰਡੋਏ ਵਰਗਿਆਂ ਨੂੰ ਖਤਮ ਕਰਦਾ ਜਿਹੜਾ ਬੜਿਆ ਜਿੰਨੀਆਂ ਸਵੇਦਨਟ ਵਾਲੇ ਹੁੰਦੇ ਆ ਬੜੇ ਨਾਜ਼ੁਕ ਹੁੰਦੇ ਨੇ ਇਹ ਚੀਜ਼ਾਂ ਇੱਕ ਗੰਡੋਏ ਨਹੀਂ ਜਿੰਨੀਆਂ ਵੀ ਸਾਡੀਆਂ ਧਰਤੀ ਦੇ ਮਿੱਤਰ ਕੀੜੇ ਵੀ ਉਹ ਵੀ ਖਤਮ ਕਰਦੇ ਹੋਣਾ ਨੇ ਕਈ ਕਿਸਾਨ ਕੁਦਰਤੀ ਖੇਤੀ ਨੂੰ ਅਪਣਾ ਰਹੇ ਆ ਲੇਕਿਨ ਜ਼ਿਆਦਾਤਰ ਦਾ ਖਿਆਲ ਆਹੀ ਹੈ ਕਿ ਇਹ ਜ਼ਿਆਦਾ ਫਾਇਦੇਮੰਦ ਨਹੀਂ ਹੈ ਦੇਖੋ ਜੀ ਉਹ ਦੇਖੋ ਸਰਕਾਰ ਨੇ ਦੂਜੀ ਜਿੰਸਾਂ ਤੇ ਵੀ ਅਜੇ ਤੱਕ ਉਹਨਾਂ ਦਾ ਵਾਜਬ ਮੁੱਲ ਨਹੀਂ ਦਿੱਤਾ ਲੋਕਾਂ ਤੋਂ ਸਰਕਾਰਾਂ ਤੋਂ ਲੋਕਾਂ ਦਾ ਵਿਸ਼ਵਾਸ ਝੁੱਕੇ ਚੱਕਿਆ ਸਰਕਾਰਾਂ ਨੂੰ ਤੇ ਭਰੋਸਾ ਪੈਦਾ ਕਰਨਾ ਚਾਹੀਦਾ ਵੀ ਤੁਹਾਡੀ ਜਿਹੜੀ ਤੁਸੀਂ ਕੋਈ ਵੀ ਉਪਜ ਪੈਦਾ ਕਰਦੇ ਹੋ ਉਹਦਾ ਇਨ ਮਨ ਰੇਟ ਅਸੀਂ ਦਵਾਂਗੇ ਜਿੱਥੇ ਤੁਹਾਡੀ ਲੋੜ ਆ ਉਹੀਂ ਉਹਦੀ ਪੂਰਤੀ ਵੀ ਕਰਾਂਗੇ ਤੇ ਉਹਦੀ ਮਾਰਕੀਟਿੰਗ ਵੀ ਕਰਾਂਗੇ ਤੁਸੀਂ ਬਿਨਾਂ ਮਤਲਬ ਕਿ ਝਾਕੇ ਫਸਲ ਬੀਜੋ ਲੋਕਾਂ ਦੀ ਦੇਖੋ ਸਰਕਾਰ ਜ਼ਿਮੀਂਦਾਰਾਂ ਦੀ ਮਦਦ ਨਹੀਂ ਕਰੇਗੀ ਇਹ ਹਿੰਦੁਸਤਾਨ ਦੇ ਵਿਚਨੀਕ ਦੇ ਲੋਕਾਂ ਦੀ ਵੀ ਮਦਦ ਹੋਰੇਗੀ ਕਿ ਇਹ ਮਾਮਲੇ ਇਦਾਂ ਦੇ ਸਾਹਮਣੇ ਆਏ ਆ ਕਿ ਕਿਸਾਨਾਂ ਨੇ ਕੁਦਰਤੀ ਖੇਤੀ ਕੀਤੀ ਔਰ ਉਹਨਾਂ ਦੀ ਜ਼ਮੀਨ ਉਹਨਾਂ ਦਾ ਗੂੜ ਉਹਨਾਂ ਦਾ ਗੰਨਾ ਕਰ ਬੈਠੇ ਮਤਲਬ ਫਸਲ ਵੀ ਵਿਕਰੀ ਔਰ ਸਮਾਨ ਵੀ ਵਿਕ ਰਿਹਾ ਕਰ ਬੈਠੇ ਇਹ 100% ਸਹੀ ਗੱਲ ਜੀ ਦੇਖੋ ਜਿਹੜਾ ਚੰਗੀ ਚੀਜ਼ ਆ ਉਹਦੀ ਡਿਮਾਂਡ ਹਰ ਸਮੇਂ ਹੁੰਦੀ ਹਰ ਯੁੱਗ ਚ ਹਰ ਸਮੇਂ ਕਿਉਂਕਿ ਚੰਗੇ ਲੋਕ ਵੀ ਹੈਗੇ ਨੇ ਜਿਹੜੇ ਉਹ ਚੀਜ਼ਾਂ ਨੂੰ ਪਸੰਦ ਕਰਦੇ ਨੇ ਇਹ ਪੱਕੀ ਗੱਲ ਹੈ ਜੀ ਉਹਨਾਂ ਨੇ ਮਾਰਕੀਟ ਆਪ ਬਣਾਈ ਆ ਉਹ ਵਧੀਆ ਕਰਦੇ ਪਰ ਸਰਕਾਰ ਜੇ ਉਹ ਕੁਝ ਲੋਕ ਨੇ ਨਾ ਜੀ ਸਰਕਾਰ ਸਾਰਿਆਂ ਨੂੰ ਪ੍ਰਮੋਟ ਕਰੇ ਤਾਂ ਫਿਰ ਸਾਰੇ ਲੋਕ ਵੀ ਇਹ ਖੇਤੀ ਦਾ ਫਾਇਦਾ ਕਰ ਸਕਦੇ ਸਰਕਾਰਾਂ ਤੋਂ ਕੀ ਕਰਨਾ ਚਾਹੀਦਾ ਸਰਕਾਰਾਂ ਨੂੰ ਕੁਦਰਤੀ ਖੇਤੀ ਨੂੰ ਪਰਫੁੱਲਤ ਕਰਨ ਲਈ ਦੇਖੋ ਇਹ ਤੇ ਸਰਕਾਰ ਤੋਂ ਤੇ ਹਮੇਸ਼ਾ ਹੀ ਸਾਡੀ ਪੋਜ਼ਿਟਿਵਟੀ ਹੁੰਦੀ ਆ ਵੀ ਇਹ ਅੱਜ ਵੀ ਇਹੋ ਹੀ ਆ ਵੀ ਸਰਕਾਰ ਨੂੰ ਪੱਲਾ ਫੜਨਾ ਚਾਹੀਦਾ ਦਾ ਉਹਦਾ ਫਰਜ ਬੰਦਾ ਹਕੀਕਤ 'ਚ ਉਹ ਐਨੇ ਪੈਸੇ ਦੂਜੇ ਬੰਨੇ ਖਰਚ ਕਰਦੀ ਆ ਉਹਦੇ ਨਾਲੋਂ ਲੋਕਾਂ ਦੀ ਮਤਲਬ ਉਹ ਤੇ ਬਹੁਤ ਘੱਟ ਪੈਸੇ ਨਾਲ ਵੀ ਇਹ ਵੱਧ ਫਾਇਦਾ ਹੋ ਸਕਦਾ ਸਿਹਤ ਸਹੂਲਤਾ ਤੇ ਕਿੰਨੇ ਪੈਸੇ ਖਰਚੇ ਜਾਂਦੇ ਨੇ ਸਰਕਾਰੀ ਤੌਰ ਤੇ ਹਸਪਤਾਲਾਂ ਵਿੱਚ ਦਵਾਈਆਂ ਤੇ ਜੇ ਕੁਦਰਤੀ ਖੇਤੀ ਪਰਫੁੱਲਤ ਕੀਤੀ ਜਾਏ ਪ੍ਰਮੋਟ ਕੀਤੀ ਜਾਏ ਤੇ ਇਹ ਪੈਸਾ ਖਰਚਾ ਕਾਫੀ ਬਸ ਬਚੇ ਸਰਦਾ ਔਰ ਖੇਤੀ ਵੀ ਪ੍ਰਮੋਟ ਹੋ ਸਕਦੀ ਹੈ ਮੈਂ ਨਾ ਇਹ ਸਵਾਲ ਦਾ ਇੱਕ ਸਰਕਾਰ ਕੋ ਵੀ ਸਵਾਲ ਦਾ ਜਵਾਬ ਪੁੱਛਣਾ ਚਾਹਣਾ ਪੀ ਤੁਸੀਂ ਦੱਸੋ ਵੀ ਜਿਸ ਦੇਸ਼ ਵਿੱਚ ਹਸਪਤਾਲ ਜਾਵਾ ਖੁੱਲਣਗੇ ਕੀ ਉਹ ਸੋਚਿਆ ਜਾ ਸਕਦਾ ਵੀ ਲੋਕੀ ਹਲਦੀ ਹੋਣਗੇ ਜੇ ਦੇਸ਼ ਦੇ ਵਿੱਚ ਵੱਧ ਜੇਲਾ ਹੋਣ ਗਿਆ ਸੋਚਿਆ ਜਾਸਾ ਵੀ ਲੋਕੀ ਰਾਤ ਕੱਟਉਣਗੇ ਇਹਦੀ ਸੋਚ ਨੂੰ ਬਦਲਣਾ ਚਾਹੀਦਾ ਮੈਂ ਤਾਂ ਕਹਿੰਦਾ ਮੈਂ ਹਸਪੀਟਲ ਹੋਣਾ ਹੀ ਨਹੀਂ ਚਾਹੀਦਾ ਜੇ ਸਰਕਾਰ ਇੰਨਾ ਧਿਆਨ ਲੋਕਾਂ ਦੀ ਫਸਲਾਂ ਤੇ ਲਾ ਦੇ ਹਸਪੀਟਲ ਦੀ ਜਰੂਰਤ ਹੀ ਨਹੀਂ ਜਦੋਂ ਉਹਨਾਂ ਨੂੰ ਚੰਗੀ ਖੁਰਾਕ ਮਿਲੇਗੀ ਫਾਰਨ ਕੰਟਰੀ ਉਥੇ ਦਵਾਈ ਨਹੀਂ ਲੋਕ ਆਂਦੇ ਉਹ ਵਧੀਆ ਸਾਡੇ ਨਾਲ ਵੀ ਵਧੀਆ ਮੈਂ ਦਵਾਈ ਨਹੀਂ ਕਦੇ ਲਈ ਮੈਂ ਵੀ ਬਚਿਆਦਾ ਹੀ ਵਿਦੇਸ਼ਾਂ ਵਿੱਚ ਵੀ ਵਿਦੇਸ਼ਾਂ ਵਿੱਚ ਵੀ ਦੇਖਿਆ ਕਿ ਕੁਦਰਤੀ ਵੱਲ ਲੋਕ ਆ ਰਹੇ ਆ ਮਤਲਬ ਆਯੁਰਵੈਦਿਕ ਦਵਾਈਆਂ ਦੀ ਵਰਤੋਂ ਜ਼ਿਆਦਾ ਹੋ ਰਹੀ ਹੈ ਕੁਦਰਤੀ ਚੀਜ਼ਾਂ ਨੂੰ ਆਪਾਂ ਦੇ ਪਰ ਸਾਨੂੰ ਵੀ ਉਹ ਸੋਚਉ ਪੜਾਣੀ ਚਾਹੀਦੀ ਆ ਇਹ ਸਰਕਾਰ ਦਾ ਫਰਜ਼ ਬੰਦਾ ਧਰਮ ਵੀ ਆ ਉਹਦਾ ਤੇ ਫਰਜ਼ ਵੀ ਆ ਤੇ ਉਹਦੀ ਜ਼ਿੰਮੇਵਾਰੀ ਵੀ ਆ ਕਿ ਲੋਕਾਂ ਦੀ ਸੇਰ ਸਹਾਲ ਲਈ ਇਹ ਕੰਮ ਕਰੇ